ਕਿਸਾਨ ਦੋਸਤੋ, ਸਵੇਰੇ ਇੱਕ ਪੋਸਟ ਪਾਈ ਸੀਗੀ, ਉਹਦਾ ਮੈਂ ਤੁਹਾਨੂੰ ਪ੍ਰੂਫ ਦੇ ਕੇ ਜਵਾਬ ਦੇਣ ਜਾ ਰਿਹਾ। ਸਵੇਰੇ ਆਪਣੀ ਹੈਡਿੰਗ ਇਹ ਸੀ ਕਿ ਜਣਾ ਖਣਾ ਉੱਠਦਾ ਹੈ, ਪੋਸਟ ਪਾ ਦਿੰਦਾ, ਵੀਡੀਓ ਪਾ ਦਿੰਦਾ ਕਿ ਬਸ ਕੰਮ ਹੋ ਗਿਆ ਜੀ, ਬਹੁਤ ਜ਼ਿਆਦਾ ਗਰਮੀ, ਇੰਨੀ ਅੱਜ ਤੱਕ ਗਰਮੀ ਨਹੀਂ ਪਈ, ਇੰਨੀ ਅੱਜ ਤੱਕ ਠੰਡ ਹੀ ਨਹੀਂ ਪਈ, ਜਾਂ ਇਹ ਕਹਿ ਦਿੰਦੇ ਆ ਕਿ ਇਹੋ ਜਿਹਾ ਤੂਫਾਨ ਅੱਜ ਤੱਕ ਕਦੇ ਆਇਆ ਹੀ ਨਹੀਂ ਸੀਗਾ, ਪਹਿਲੀ ਵਾਰੀ ਆਉਣ ਲੱਗ ਪਿਆ, ਹੁਣ ਤਾਂ ਅੰਤ ਹੋਣ ਵਾਲਾ ਹੈ। ਪਰੰਤੂ ਕਿਸਾਨ ਸਾਥੀਆਂ ਨੇ ਬੜੇ ਸੋਹਣੇ ਇਹਦੇ ਜਵਾਬ ਦਿੱਤੇ, ਇੱਕ ਦੋ ਕਿਸਾਨ ਵੀਰਾਂ ਨੂੰ ਛੱਡ ਕੇ ਬਾਕੀ ਬਹੁਤ ਸਾਰੇ ਕਿਸਾਨ ਨੇ ਕਿਸਾਨ ਵੀਰਾਂ ਨੇ ਪੋਜ਼ਿਟਿਵ ਉੱਤਰ ਦਿੱਤੇ ਤੇ ਦੱਸਿਆ ਕਿ ਕੁਦਰਤ ਜਿਹੜਾ ਹੈਗਾ ਸਭ ਕੁਝ ਉਹਦੇ ਭਾਣੇ ਦੇ ਵਿੱਚ ਆ ਤੇ ਕੁਦਰਤ ਹੀ ਜਿਹੜਾ ਹੈਗਾ ਇਹ ਸਭ ਕੁਝ ਕਰ ਰਹੀ ਹੈ, ਆਪਾਂ ਉਹਦਾ ਅੰਤ ਨਹੀਂ ਪਾ ਸਕਦੇ। ਤਾਂ ਮੈਂ ਤੁਹਾਨੂੰ ਕੁਝ ਸਬੂਤ ਦਿਖਾਉਣ ਲੱਗਿਆ ਹਾਂ। ਤਾਂ ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਖਾਈ ਫਤਿਹ ਸਾਂਝ ਪਾਉਣੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨਾ ਭਾਰਤੀ ਮੌਸਮ ਵਿਭਾਗ ਦਾ ਡਾਟਾ ਹੈ, ਇਹਦੇ 'ਚ ਕੁਝ ਚੀਜ਼ਾਂ ਆਪਾਂ ਗੱਲ ਕਰਦੇ ਹਾਂ। ਜਿਵੇਂ ਹੁਣ ਐਤਕੀ ਕੀ ਕਹੀ ਜਾਂਦੇ ਆ ਕਿ ਮਾਰਚ ਦੇ ਵਿੱਚ ਠੰਡ ਬਹੁਤ ਲੰਮੀ ਪੈ ਗਈ ਯਾਰ, ਇਹ ਤਾਂ ਮੌਸਮ ਦੇ ਨਾਲ ਬਹੁਤ ਵੱਡਾ ਬਦਲਾਅ ਕਰਤਾ ਲੋਕਾਂ ਨੇ, ਠੰਡ ਪੈ ਗਈ, ਜਾਂ ਕਹਿਣਗੇ ਹਾਏ ਗਰਮੀ ਨਹੀਂ ਪੈ ਗਈ। ਤਾਂ ਤੁਸੀਂ ਇਹ ਮਾੜੀ ਮਾਰਿਓ ਜੋ ਨਿਗਾਹ ਇੱਥੇ, ਤਾਂ ਚੰਡੀਗੜ੍ਹ, ਤਾਂ ਦੋਸਤੋ ਚੰਡੀਗੜ੍ਹ ਦੇ ਵਿੱਚ ਮਾਰਚ ਮਹੀਨੇ ਦੇ ਵਿੱਚ ਉੱਨੀ ਸੌ ਤਿਹੱਤਰ ਨੂੰ, ਚੌਦਾਂ ਮਾਰਚ ਉੱਨੀ ਸੌ ਤਿਹੱਤਰ ਨੂੰ ਮਾਰਚ ਮਹੀਨੇ ਦੇ ਵਿੱਚ ਘੱਟ ਤੋਂ ਘੱਟ ਤਾਪਮਾਨ ਚਾਰ ਪੁਆਇੰਟ ਦੋ ਡਿਗਰੀ ਗਿਆ ਸੀ, ਜਦੋਂ ਕਿ ਉੱਨੀ ਸੌ ਤਿਹੱਤਰ ਤੋਂ ਬਾਅਦ ਦੇ ਵਿੱਚ ਅੱਜ ਤੱਕ ਕਦੇ ਵੀ ਮਾਰਚ ਮਹੀਨਾ ਚਾਰ ਪੁਆਇੰਟ ਦੋ ਡਿਗਰੀ ਤੇ ਨਹੀਂ ਗਿਆ ਚੰਡੀਗੜ੍ਹ ਦੇ ਵਿੱਚ। ਚਾਰ ਪੁਆਇੰਟ ਦੋ ਡਿਗਰੀ ਦਾ ਮਤਲਬ ਕਿ ਮਾਰਚ ਬਹੁਤ ਠੰਡੀ ਹੋ ਗਈ। ਚੰਡੀਗੜ੍ਹ ਦੇ ਵਿੱਚ ਜੇ ਗਰਮੀ, ਅੱਤ ਦੀ ਗਰਮੀ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਦਸ ਦੇ ਵਿੱਚ ਅਠੱਤੀ ਪੁਆਇੰਟ ਦੋ ਡਿਗਰੀ ਤਾਪਮਾਨ ਸੀ ਪੱਚੀ ਮਾਰਚ ਦੋ ਹਜ਼ਾਰ ਦਸ ਦੇ ਵਿੱਚ, ਠੀਕ ਹੈ। ਚਲੋ ਦਸ ਤਾਂ ਨੇੜ ਦੀ ਗੱਲ ਹੈ, ਆਹ ਤਿਹੱਤਰ ਨੂੰ ਤਾਂ ਬਹੁਤ ਸਾਲ ਹੋ ਗਏ। ਇੱਕ ਦਿਨ ਦੇ ਵਿੱਚ ਦੋ ਹਜ਼ਾਰ ਸੱਤ ਦੇ ਵਿੱਚ ਨੱਬੇ ਮਿਲੀਮੀਟਰ ਵਰਖਾ ਹੋਈ ਸੀਗੀ ਇੱਕ ਮਾਰਚ ਦੋ ਹਜ਼ਾਰ ਸੱਤ ਨੂੰ ਚੰਡੀਗੜ੍ਹ ਦੇ, ਜਿਹੜੀ ਬਹੁਤ ਸੀਗੀ। ਜੇ ਤੁਸੀਂ ਹੋਰ ਦੇਖੋ ਕਿ ਆਪਾਂ ਗੱਲ ਕਰਦੇ ਹਾਂ ਅੰਬਾਲਾ ਦੀ ਪਹਿਲਾਂ, ਹੁਣ ਉੱਨੀ ਸੌ ਪੰਤਾਲੀ ਦੀ ਗੱਲ ਹੈ। ਉੱਨੀ ਸੌ ਪੰਤਾਲੀ ਦੀ ਤੁਸੀਂ ਉਹ ਟਾਈਮ ਹੈ ਜਦੋਂ ਸਾਡੇ ਇੱਥੇ ਕੋਈ ਬੰਦਾ ਬਹੁਤ ਘੱਟ ਪੈਟਰੋਲ ਡੀਜ਼ਲ ਦਾ ਨਾਮ ਸੁਣਦੇ ਸੀ, ਕਿਤੇ ਦੀਵਾ ਜਗਾਉਣ ਵਾਸਤੇ ਕੋਈ ਮਿੱਟੀ ਦਾ ਤੇਲ ਲੈ ਕੇ ਆਉਂਦਾ ਹੁੰਦਾ ਸੀਗਾ ਤੇ ਇੱਕ ਇੱਕ ਜ਼ਿਲ੍ਹੇ ਦੇ ਵਿੱਚ ਕੋਈ ਇੱਕ ਇੱਕ ਗੱਡੀ ਮਸਾਂ ਹੁੰਦੀ ਹੋਊਗੀ ਅੰਗਰੇਜ਼ਾਂ ਦੇ ਕੋਲੇ। ਬਾਕੀ ਜਿਹੜਾ ਹੈਗਾ ਇਹ ਕੋਈ ਨਾ ਬਿਜਲੀ ਹੁੰਦੀ ਸੀਗੀ ਤੇ ਨਾ ਕੁਛ ਹੋਰ ਹੁੰਦਾ ਸੀ, ਤਾਂ ਉਦੋਂ ਅਸੀਂ ਕੁਦਰਤ ਨਾਲ ਛੇੜਛਾੜ ਕਿੱਥੇ ਕਰਨੀ ਸੀ। ਉਸ ਟਾਈਮ ਤੇ ਇਕੱਤੀ ਮਾਰਚ ਉੱਨੀ ਸੌ ਪੰਤਾਲੀ ਨੂੰ ਅੰਬਾਲੇ ਦਾ ਵੱਧ ਤੋਂ ਵੱਧ ਤਾਪਮਾਨ ਇਕਤਾਲੀ ਪੁਆਇੰਟ ਸੱਤ ਡਿਗਰੀ ਗਿਆ ਸੀ ਤੇ ਘੱਟ ਤੋਂ ਘੱਟ ਉੱਨੀ ਸੌ ਉਨਾਸੀ ਦੇ ਵਿੱਚ ਤਿੰਨ ਪੁਆਇੰਟ ਸੱਤ ਡਿਗਰੀ ਗਿਆ ਸੀ। ਉੱਨੀ ਸੌ ਛਪੰਜਾ ਦੇ ਵਿੱਚ ਮਾਰਚ ਮਹੀਨੇ 'ਚ ਅੰਬਾਲੇ ਦੇ ਵਿੱਚ ਇੱਕ ਸੌ ਤਿੰਨ ਮਿਲੀਮੀਟਰ ਵਰਖਾ ਹੋਈ ਸੀ, ਜਿਹੜੀ ਕਿ ਬਹੁਤ ਜ਼ਿਆਦਾ ਸੀਗੀ।
ਦੱਸੋ ਕਿ ਇਹ ਉਸ ਸਮੇਂ ਕੌਣ ਸੀ? ਅੱਜ ਤਾਂ ਅਸੀਂ ਨਿੱਕੀ ਜਿਹੀ ਗੱਲ ਤੇ ਕਹਿ ਦਿੰਦੇ ਹਾਂ ਕਿ ਹੋ ਗਈ ਛੇੜਛਾੜ। ਦੋ ਹਜ਼ਾਰ ਚਾਰ ਦੇ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਵੀਹ ਮਾਰਚ ਨੂੰ ਬਹੁਤ ਗਰਮ ਦਿਨ ਸੀ, ਛੱਤੀ ਪੁਆਇੰਟ ਦੋ ਦਾ। ਦੋ ਹਜ਼ਾਰ ਚਾਰ ਤੋਂ ਬਾਅਦ ਅੱਜ ਤੱਕ ਉੱਥੇ ਨਹੀਂ ਗਿਆ। ਉੱਨੀ ਸੌ ਉਨਾਸੀ ਦੀ ਨੌ ਮਾਰਚ ਨੂੰ ਅੰਮ੍ਰਿਤਸਰ ਦੇ ਘੱਟੋ ਘੱਟ ਤਾਪਮਾਨ ਦੋ ਡਿਗਰੀ ਸੀ, ਅੱਜ ਤੱਕ ਦੁਬਾਰਾ ਦੋ ਡਿਗਰੀ ਤੇ ਤਾਪਮਾਨ ਨਹੀਂ ਗਿਆ ਉੱਨੀ ਸੌ ਉਨਾਸੀ ਤੋਂ ਲੈ ਕੇ ਹੁਣ ਤੱਕ। ਤਾਂ ਦੱਸੋ ਕਿ ਕਿੰਨੇ ਸਾਲ ਹੋ ਗਏ। ਇਸੇ ਤਰੀਕੇ ਦੇ ਨਾਲ ਪਟਿਆਲਾ ਉੱਨੀ ਸੌ ਤਰਵੰਜਾ ਦੇ ਵਿੱਚ ਪਟਿਆਲਾ ਦੇ ਵਿੱਚ ਜਿਹੜਾ ਵੱਧ ਤੋਂ ਵੱਧ ਤਾਪਮਾਨ ਹੈ ਸੈਂਤੀ ਪੁਆਇੰਟ ਅੱਠ ਡਿਗਰੀ ਇਹ ਗਿਆ ਸੀ, ਭਾਵੇਂ ਕਿ ਦੋ ਹਜ਼ਾਰ ਬਾਈ ਦੇ ਵਿੱਚ ਅਠੱਤੀ ਪੁਆਇੰਟ ਅੱਠ ਡਿਗਰੀ ਇਹ ਜਾ ਚੁੱਕਾ ਹੈ, ਠੀਕ ਹੈ, ਪਰੰਤੂ ਉਸ ਤੋਂ ਪਹਿਲਾਂ ਜਿਹੜਾ ਹੈਗਾ ਉੱਨੀ ਸੌ ਤਰਵੰਜਾ ਦੇ ਵਿੱਚ ਇਹ ਤਾਪਮਾਨ ਗਿਆ ਸੀ। ਕਹਿਣ ਦਾ ਮਤਲਬ ਇਹ ਕਿ ਜੋ ਉੱਨੀ ਸੌ ਤਰਵੰਜਾ ਦੀ ਗਰਮੀ ਸੀ ਉਹੋ ਹੀ ਗਰਮੀ ਇੱਕ ਵਾਰ ਪਈ ਹੈ। ਘੱਟੋ ਘੱਟ ਤਾਪਮਾਨ ਸਾਢੇ ਤਿੰਨ ਡਿਗਰੀ ਨੌ ਮਾਰਚ ਉੱਨੀ ਸੌ ਉਨਾਸੀ ਨੂੰ ਗਿਆ ਸੀ, ਤਾਂ ਅੱਜ ਤੱਕ ਦੁਬਾਰਾ ਉਹਨਾਂ ਠੰਡੇ ਤਾਪਮਾਨ ਤੇ ਉਹ ਨਹੀਂ ਡਿੱਗਿਆ। ਤੇ ਦੁਬਾਰਾ ਜਿਹੜਾ ਹੈਗਾ ਹਾਈ ਟੈਂਪਰੇਚਰ ਸੈਂਤੀ ਡਿਗਰੀ ਜਿਹੜਾ ਹੈਗਾ ਇਹਨੂੰ ਇੱਕ ਵਾਰੀ ਪਾਰ ਕੀਤਾ, ਇਸ ਤੋਂ ਬਿਨਾਂ ਪਾਰ ਨਹੀਂ ਹੋਇਆ। ਜੇ ਤੁਸੀਂ ਲੁਧਿਆਣਾ ਦੇਖੋਗੇ ਤਾਂ ਉੱਨੀ ਸੌ ਪੰਤਾਲੀ ਦੇ ਵਿੱਚ ਇਕੱਤੀ ਮਾਰਚ ਉੱਨੀ ਸੌ ਪੰਤਾਲੀ ਨੂੰ ਲੁਧਿਆਣੇ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ ਇਕਤਾਲੀ ਪੁਆਇੰਟ ਇੱਕ ਡਿਗਰੀ ਗਿਆ ਸੀ। ਅੱਜ ਤੱਕ ਮਾਰਚ ਦੇ ਵਿੱਚ ਓਨੀ ਗਰਮੀ ਨਹੀਂ ਪਈ। ਪੰਤਾਲੀ ਨੂੰ ਪਚਵੰਜਾ ਸਾਲ ਉਹ ਹੋ ਗਏ ਤੇ ਚੌਵੀ ਸਾਲ ਆਹ ਲਾ ਲਓ ਕਿ ਤੁਹਾਡੇ ਇਹ ਪਚਵੰਜਾ ਤੇ ਚੌਵੀ ਤੁਸੀਂ ਲਾ ਲਓ ਲਗਭਗ ਉਨਾਸੀ ਸਾਲ ਦੇ ਲਗਭਗ ਹੋ ਗਏ, ਅਠੱਤਰ ਉਨਾਸੀ ਸਾਲ ਉਸ ਟੈਂਪਰੇਚਰ ਤੇ ਨਹੀਂ ਗਿਆ। ਲੁਧਿਆਣਾ ਉੱਨੀ ਸੌ ਛਿਆਹਠ ਦੇ ਵਿੱਚ ਸੱਤ ਮਾਰਚ ਨੂੰ ਇੱਕ ਪੁਆਇੰਟ ਚਾਰ ਡਿਗਰੀ ਤੇ ਤਾਪਮਾਨ ਡਿੱਗ ਪਿਆ ਸੀ। ਮਾਰਚ ਦੇ ਵਿੱਚ ਹੀ ਦੋ ਹਜ਼ਾਰ ਦੇ ਵਿੱਚ ਪੰਜ ਮਾਰਚ ਨੂੰ ਇੱਕ ਸੌ ਅਠਾਰਾਂ ਮਿਲੀਮੀਟਰ ਵਰਖਾ ਹੋਈ ਸੀ ਇਹ ਲੁਧਿਆਣੇ ਦੇ ਵਿੱਚ ਇੱਕ ਦਿਨ ਦੇ ਵਿੱਚ। ਅੱਜ ਤੱਕ ਉਸ ਉਹ ਵਰਖਾ ਦੁਬਾਰਾ ਨਹੀਂ ਹੋਈ। ਦੇਖ ਰਹੇ ਹੋ? ਤਾਂ ਅਸੀਂ ਬੜੀ ਜਲਦੀ ਕਹਿ ਦਿੰਦੇ ਹਾਂ ਕਿ ਨਹੀਂ, ਇਹ ਤਾਂ ਜਿਹੜਾ ਹੈਗਾ ਕੁਦਰਤ ਨਾਲ ਛੇੜਛਾੜ ਕਰਤੀ ਜੀ। ਯਾਰ ਕੁਦਰਤ ਬਾਣੀ ਕੀ ਕਹਿੰਦੀ ਹੈ, ਬਾਣੀ ਨੂੰ ਪੜ੍ਹੋ, ਕੁਦਰਤ ਦਾ ਊਂ ਪਾਰ ਨਹੀਂ ਪਾ ਸਕਦੇ ਅਸੀਂ। ਲੋ ਹਿਸਾਰ, ਹਿਸਾਰ ਉੱਨੀ ਸੌ ਪੰਤਾਲੀ ਦੇ ਵਿੱਚ ਇਕੱਤੀ ਮਾਰਚ ਉੱਨੀ ਸੌ ਪੰਤਾਲੀ ਨੂੰ ਪੰਤਾਲੀ ਪੁਆਇੰਟ ਛੇ ਡਿਗਰੀ ਤਾਪਮਾਨ ਗਿਆ ਹੈ। ਉੱਨੀ ਸੌ ਪੰਤਾਲੀ, ਅਠੱਤਰ ਉਨਾਸੀ ਸਾਲ ਹੋ ਗਏ, ਅੱਜ ਤੱਕ ਇਸ ਤਾਪਮਾਨ ਦੇ ਨੇੜੇ ਤੇੜੇ ਵੀ ਗਰਮੀ ਨਹੀਂ ਪਈ। ਤੇ ਘੱਟੋ ਘੱਟ ਤਾਪਮਾਨ ਦੋ ਪੁਆਇੰਟ ਅੱਠ ਡਿਗਰੀ ਸੀ, ਇਹ ਵੀ ਉੱਨੀ ਸੌ ਪੰਤਾਲੀ ਦਾ ਸੀਗਾ। ਤੇ ਅੱਜ ਤੱਕ ਮਾਰਚ ਮਹੀਨੇ ਦਾ ਤਾਪਮਾਨ ਇਹਨਾਂ ਦੋਵਾਂ ਤਾਪਮਾਨ ਦੇ ਨੇੜੇ ਤੇੜੇ ਨਹੀਂ ਗਿਆ ਹਿਸਾਰ ਦੇ ਵਿੱਚ। ਕਰਨਾਲ ਦੇਖ ਲਓ, ਉੱਨੀ ਸੌ ਸਤੱਤਰ ਦੇ ਵਿੱਚ ਸਾਢੇ ਸੈਂਤੀ ਡਿਗਰੀ ਛੱਬੀ ਮਾਰਚ ਉੱਨੀ ਸੌ ਸਤੱਤਰ ਨੂੰ ਤਾਪਮਾਨ ਸੀ ਵੱਧ ਤੋਂ ਵੱਧ, ਤੇ ਘੱਟ ਤੋਂ ਘੱਟ ਤਿੰਨ ਪੁਆਇੰਟ ਪੰਜ ਉੱਨੀ ਸੌ ਛਿਆਹਠ ਦੇ ਵਿੱਚ। ਇੱਕ ਦਿਨ 'ਚ ਸੈਂਤੀ ਸਤਾਨਵੇਂ ਪੁਆਇੰਟ ਚਾਰ ਮਿਲੀਮੀਟਰ ਵਰਖਾ ਹੋਈ ਦੋ ਹਜ਼ਾਰ ਪੰਦਰਾਂ ਦੇ ਵਿੱਚ। ਮਤਲਬ ਸਮਝ ਗਏ ਕਿ ਇਹੋ ਜਿਹੇ ਹਾਲਾਤ ਰਹੇ ਹੈ। ਦੋ ਹਜ਼ਾਰ ਅਠਾਰਾਂ ਦੇ ਵਿੱਚ ਤਾਂ ਮਾਰਚ ਦੇ ਵਿੱਚ ਮੀਂਹ ਪਿਆ ਹੀ ਨਹੀਂ, ਇਸ ਜਿਹੜਾ ਹੈਗਾ ਆਪਾਂ ਗੱਲ ਕਰ ਰਹੇ ਹਾਂ ਇੱਥੇ ਕਰਨਾਲ ਦੇ ਵਿੱਚ। ਤਾਂ ਕੁੱਲ ਮਿਲਾ ਕੇ ਇਹ ਜਿਹੜੀਆਂ ਤਾਪਮਾਨ ਕਦੇ ਵੱਧ ਗਿਆ, ਕਦੇ ਘਟ ਗਿਆ, ਕਦੇ ਹੜ੍ਹ ਆ ਗਏ, ਕਦੇ ਸੋਕਾ ਪੈ ਗਿਆ, ਇਹ ਕੁਦਰਤ ਦੇ ਆਪਣੇ ਸਿਸਟਮ ਨੇ। ਜਿਸ ਤਰੀਕੇ ਦੇ ਨਾਲ ਧਰਤੀ ਦੇ ਵਿੱਚ ਜਿਹੜਾ ਹੈਗਾ, ਧਰਤੀ ਦੇ ਵਿੱਚ ਟ੍ਰੇਡ ਹਵਾਵਾਂ ਨੇ, ਜਿਹੜੀਆਂ ਗਲੋਬ ਦੇ ਉੱਤੇ ਚੱਲਣ ਵਾਲੀਆਂ ਹਵਾਵਾਂ ਨੇ, ਉਹ ਚੱਲਦੀਆਂ ਨੇ, ਉਸੇ ਹਿਸਾਬ ਦੇ ਨਾਲ ਸਿਸਟਮ ਜਿਹੜਾ ਹੈਗਾ ਆਪਣੇ ਆਪਣੇ ਤੌਰ ਤੇ ਰੰਗ ਬਦਲਦੇ ਰਹਿੰਦੇ ਆ, ਰੰਗ ਦਿਖਾਉਂਦੇ ਰਹਿੰਦੇ ਆ। ਆਹ ਹੁਣ ਜਿਹੜੇ ਤੂਫਾਨ ਆਉਂਦੇ ਆ, ਮੈਂ ਮੇਰੇ ਖਿਆਲ 'ਚ ਮੇਰੇ ਸੰਨ ਯਾਦ ਨਹੀਂ, ਦੋ ਹਜ਼ਾਰ ਪੰਜ ਛੇ ਦੇ ਵਿੱਚ ਦੇਖਿਆ ਸੀਗਾ ਕਿ ਫਾਜ਼ਿਲਕਾ ਦੇ ਵਿੱਚ ਮੀਰਾ ਸਾਂਗਲਾ ਦੇ ਵਿੱਚ ਇੱਕ ਤੂਫਾਨ ਆਇਆ ਸੀਗਾ ਫਾਜ਼ਿਲਕਾ ਦੇ ਵਿੱਚ, ਜਿਹਦੇ ਨਾਲ ਕਿ ਲੋਕਾਂ ਦੇ ਚੁਬਾਰੇ ਚੱਕ ਕੇ ਜਿਹੜੇ ਹੈਗੇ ਆ ਸਿੱਟ ਤੇ ਸੀ, ਬਹੁਤ ਨੁਕਸਾਨ ਹੋਇਆ ਸੀ। ਮੈਂ ਉਹ ਪਹਿਲੀ ਵਾਰੀ ਦੇਖ ਰਿਹਾ ਸੀ ਆਪਣੀ ਜ਼ਿੰਦਗੀ ਦੇ ਵਿੱਚ। ਤਾਂ ਮੇਰੇ ਸਹੁਰਾ ਸਾਹਿਬ ਨੇ ਕਿਹਾ ਸੀ ਉਹਨਾਂ ਨੇ ਆਪਣੇ ਬਚਪਨ ਦੇ ਵਿੱਚ ਆਪਣੇ ਪਿੰਡ ਤਰਖਾਣ ਵਾਲੇ ਦੇ ਵਿੱਚ, ਮੁਕਤਸਰ ਦੇ ਵਿੱਚ, ਜਦੋਂ ਜਵਾ ਆਪਣੇ ਬਚਪਨ 'ਚ ਹੁੰਦੇ ਸੀ, ਉਸ ਸਮੇਂ ਉਹਨਾਂ ਤੂਫਾਨ ਦੇਖਿਆ ਸੀ ਕਿ ਲੋਕਾਂ ਦੇ ਚੁਬਾਰੇ, ਇੱਕ ਘਰ ਦਾ ਚੁਬਾਰਾ ਖੁੰਘ ਕੇ ਦੂਜੇ ਘਰ ਦੇ ਚੁਬਾਰੇ ਤੇ ਰੱਖਦਾ ਸੀ। ਪਰੰਤੂ ਮੈਨੂੰ ਦੱਸਦੇ, ਜੇ ਅਸੀਂ ਮੈਂ ਲੋਕਾਂ ਨੂੰ ਗੱਲ ਦੱਸਦਾ, ਲੋਕ ਵਿਸ਼ਵਾਸ ਨਹੀਂ ਕਰਦੇ। ਕਹਿਣ ਦਾ ਮਤਲਬ ਇਹ ਕਿ ਇਹੋ ਜਿਹੇ ਤੂਫਾਨ ਪਹਿਲਾਂ ਵੀ ਆਉਂਦੇ ਸੀ, ਅੱਜ ਵੀ ਆਉਂਦੇ ਆ ਤੇ ਅੱਗੇ ਵੀ ਆਉਂਦੇ ਰਹਿਣਗੇ। ਜੇ ਮੈਂ ਬਜ਼ੁਰਗਾਂ ਨੂੰ ਪੁੱਛਾਂ ਤਾਂ ਬਜ਼ੁਰਗ ਇਹ ਕਹਿੰਦੇ, ਨਹੀਂ ਪੁੱਤ, ਇਹ ਤੂਫਾਨ ਪਹਿਲਾਂ ਜ਼ਿਆਦਾ ਆਉਂਦੇ ਹੁੰਦੇ ਸੀਗੇ, ਜਦੋਂ ਰੇਤਲਾ ਹੁੰਦਾ ਸੀ ਨਾ, ਉਦੋਂ ਤਾਂ ਵਾਵਰੋਲ ਏਡੇ ਏਡੇ ਬਣਦੇ ਸੀਗੇ, ਗੱਡੇ ਉਡਾ ਕੇ ਲੈ ਜਾਂਦੇ ਸੀਗੇ, ਤੇ ਅੱਜ ਵੀ ਤਾਂ ਉਹੀ ਵਾਵਰੋਲੇ ਹੈ। ਕਹਿਣ ਦਾ ਮਤਲਬ ਇਹ ਹੈ ਕਿ ਬਸ ਨੈਗੇਟਿਵਿਟੀ ਫੈਲਾਉਣ ਦੇ ਲਈ ਚੀਜ਼ਾਂ ਐਵੇਂ ਆਪਣਾ ਜਿਹੜਾ ਹੈਗਾ ਇਹ ਆਪਣੇ ਆਪ ਨੂੰ ਸਿਆਣਾ ਦਿਖਾਉਣ ਦੇ ਲਈ, ਵਿਊ ਲਈ ਇਹੀ ਰੌਲਾ ਪਾਈ ਜਾਣਾ ਕਿ ਬਸ ਵੀ ਕੁਦਰਤ ਦੇ ਨਾਲ ਫਲਾਨਾ ਹੋ ਗਿਆ, ਉਹ ਹੋ ਗਿਆ। ਠੀਕ ਹੈ, ਮਨੁੱਖ ਨੂੰ ਦਰਖਤ ਲਾਉਣੇ ਚਾਹੀਦੇ ਆ, ਕੁਦਰਤ ਨਾਲ ਪਿਆਰ ਕਰਨਾ ਚਾਹੀਦਾ, ਕੁਦਰਤ ਨਾਲ ਛੇੜਛਾੜ ਨਹੀਂ ਕਰਨੀ ਚਾਹੀਦੀ, ਪਰੰਤੂ ਕੁਦਰਤ ਕੋਈ ਏਡੀ ਛੋਟੀ ਜਿਹੀ ਚੀਜ਼ ਨਹੀਂ ਹੈਗੀ ਕਿ ਜਿਹਨੂੰ ਚੱਕ ਕੇ ਡੱਬੀ 'ਚ ਬੰਦ ਕਰ ਲਓਗੇ ਤਾਂ ਜੀ ਕੀਤਾ ਡੱਬੀ 'ਚੋਂ ਬਾਹਰ ਕੱਢ ਲਿਆ। ਇਹ ਜਦੋਂ ਚੱਲਦੀ ਹੈ ਤਾਂ ਆਪਣੇ ਹਿਸਾਬ ਦੇ ਨਾਲ ਜਿਹੜਾ ਹੈਗਾ ਦੁਨੀਆ ਨੂੰ ਬਦਲਦੀ ਹੈ। ਠੀਕ ਹੈ, ਤਾਂ ਆ ਵਿੱਚੇ ਤੁਸੀਂ ਦੇਖਿਆ ਕਿ ਵਿੰਡੀ ਵਾਲਾ ਮੀਂਹ ਦਿਖਾਈ ਜਾਂਦਾ ਹੈ, ਤਾਂ ਇਹ ਲੱਗਦਾ ਪਿਆ ਹੈ ਕਿ ਅਠਾਈ ਤੋਂ ਲੈ ਕੇ ਇਕੱਤੀ ਤੇ ਇੱਕ ਦੋ ਦੇ ਨੇੜੇ ਇੱਥੋਂ ਤੱਕ ਮੀਂਹ ਆ ਰਿਹਾ ਹੈ। ਤਾਂ ਆਪਾਂ ਅਗਲੀ ਵੀਡੀਓ 'ਚ ਗੱਲ ਕਰਦੇ ਹਾਂ ਕਿ ਆਹ ਸਿਸਟਮ ਕਦੋਂ ਆਏਗਾ। ਠੀਕ ਹੈ, ਮਾਰਚ ਦੋ ਹਜ਼ਾਰ ਚੌਵੀ ਦੇ ਵਿੱਚ ਵੀਡੀਓ ਬਣ ਰਹੀ ਹੈ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।